ਸਾਹਿਬ ਕਮਾਲ ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ ਕਲਗੀਧਰ ਪਿਤਾ ਜੀ ਦਾ ਜੋ ਪ੍ਰਕਾਸ਼ ਹੋਇਆ ਹੈ, ਉਹ ਆਪਣੇ ਪ੍ਰਕਾਸ਼ ਵਾਸਤੇ ਆਪ ਹੀ ਆਪਣੇ ਬਾਣੀ ਵਿੱਚ ਬਿਆਨ ਕਰਦੇ ਹਨ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਧਰਤੀ ਦੇ ਉੱਪਰ ਪ੍ਰਕਾਸ਼ ਹੋਇਆ ਹੈ, ਕਿਸ ਵਿਸ਼ੇਸ਼ ਕਾਰਜ ਦੇ ਸੰਪੂਰਨ ਕਰਨ ਵਾਸਤੇ ਉਹਨਾਂ ਦਾ ਪ੍ਰਕਾਸ਼ ਹੋਇਆ ਹੈ। ਉਹ ਲਿਖਦੇ ਹਨ ਕਿ ਚਿੱਤ ਨਾ ਪਿਓ ਹਮਰੋ ਆਵਨ ਕੇ, ਕਿ ਮੇਰਾ ਇਸ ਜਗਤ ਵਿੱਚ ਚਿੱਤ ਨਹੀਂ ਸੀ ਕਰਦਾ ਆਉਣ ਨੂੰ, ਪਰ ਚਿੱਤ ਨਾ ਪਿਓ ਹਮਰੋ ਆਵਨ ਕੇ ਚੁਭੀ ਰਹੀ ਸੁਤ ਪ੍ਰਭ ਚਰਨਨ ਮੈਂ, ਕਿ ਮੇਰਾ ਚਿੱਤ ਨਹੀਂ ਸੀ ਕਰਦਾ ਇਸ ਮਾਤ ਲੋਕ ਵਿੱਚ ਆਉਣ ਵਾਸਤੇ। ਕਿਉਂ? ਕਿਉਂਕਿ ਮੇਰੀ ਜਿਹੜੀ ਸੁਰਤ ਸੀ ਉਹ ਪ੍ਰਭੂ ਦੇ ਚਰਨਾਂ ਦੇ ਵਿੱਚ ਖੁਬੀ ਹੋਈ ਸੀ। ਇਸ ਕਰਕੇ ਜਦੋਂ ਜਿਹੜੀ ਸਾਡੀ ਸੁਰਤ ਮਹਾਰਾਜ ਦੇ ਚਰਨਾਂ ਵਿੱਚ ਲੱਗਦੀ ਹੈ ਤੇ ਸਾਡਾ ਕੋਈ ਹੋਰ ਕਾਰਜ ਕਰਨ ਨੂੰ ਚਿੱਤ ਨਹੀਂ ਕਰਦਾ। ਤੇ ਅੱਗੇ ਲਿਖਦੇ ਨੇ ਕਿ ਜਿਉਂ ਤਿਉਂ ਪ੍ਰਭ ਕੋ ਹਮਕੋ ਸਮਝਾਇਓ, ਜਿਵੇਂ ਕਿਵੇਂ ਕਰਕੇ ਵੀ ਅਕਾਲ ਪੁਰਖ ਮਹਾਰਾਜ ਨੇ ਮੈਨੂੰ ਸਮਝਾਣਾ ਕੀਤਾ ਕਿ ਇਸ ਜਗਤ ਲੋਕ ਵਿੱਚ ਜਾਓ ਤੇ ਧਰਮ ਦਾ ਇੱਕ ਵਿਸ਼ੇਸ਼ ਕਾਰਜ ਕਰਨਾ ਹੈ। ਇਮ ਕਹਿ ਕੇ ਇਹ ਲੋਕ ਪਠਾਇਓ, ਇਵੇਂ ਕਹਿ ਕੇ ਐਵੇਂ ਪਿਆਰ ਨਾਲ ਮੈਨੂੰ ਸਮਝਾ ਕੇ ਇਸ ਲੋਕ ਵਿੱਚ ਮੈਨੂੰ ਭੇਜਣਾ ਕੀਤਾ। ਤਾਂ ਕਹਿੰਦੇ ਨੇ ਕਿ ਇਹ ਹਮ ਇਹ ਕਾਜ ਜਗਤ ਮੋ ਆਇਓ, ਇਸ ਕਰਕੇ ਮੈਂ ਇੱਕ ਵਿਸ਼ੇਸ਼ ਕਾਰਜ ਕਰਨ ਵਾਸਤੇ ਇਸ ਜਗਤ ਵਿੱਚ ਆਇਆ ਕਿ ਧਰਮ ਹੇਤ ਗੁਰਦੇਵ ਪਠਾਇਓ, ਕਿ ਧਰਮ ਦੇ ਕਾਰਜ ਕਰਨ ਵਾਸਤੇ ਗੁਰਦੇਵ ਪਿਤਾ ਪਰਮਾਤਮਾ ਨੇ ਮੈਨੂੰ ਇਸ ਮਾਤ ਲੋਕ ਵਿੱਚ ਦਿੱਤਾ ਹੈ, ਭੇਜਿਆ ਹੈ। ਤਾਂ ਜਾ ਕੇ ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵ ਲਿਓ, ਤਾਂ ਜਾ ਕੇ ਮੇਰਾ ਇਸ ਮਾਤ ਲੋਕ ਵਿੱਚ ਪ੍ਰਕਾਸ਼ ਹੋਇਆ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਗੁਜਰ ਕੌਰ ਦੇ ਦੇ ਘਰ ਵਿਖੇ ਪਟਨਾ ਸਾਹਿਬ ਦੀ ਪਵਿੱਤਰ ਧਰਤੀ ਦੇ ਵਿਖੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਫਿਰ ਅੱਗੇ ਲਿਖਦੇ ਹਨ ਕਿ ਮਦਰ ਦੇਸ਼ ਹਮਕੋ ਲੈ ਆਏ। ਮਦਰ ਦੇਸ਼ ਕਹਿੰਦੇ ਨੇ ਪੰਜਾਬ ਨੂੰ। ਪੰਜਾਬ ਦੀ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਫਿਰ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਭਾਵ ਅਨੰਦਪੁਰ ਸਾਹਿਬ ਲੈ ਆਏ ਕਿ ਭਾਂਤ ਭਾਂਤ ਦਾਇਨ ਦੁਲਰਾਏ, ਅਨੇਕਾਂ ਤਰੀਕਿਆਂ ਦੇ ਨਾਲ ਲਾਡ ਲਡਾ ਲਡਾ ਕੇ ਇਸ ਬੱਚੇ ਦੀ ਗੁਰੂ ਸਾਹਿਬ ਕਹਿੰਦੇ ਨੇ ਕਿ ਮੇਰੀ ਭਾਵ ਪਾਲਣ ਪੋਸ਼ਣਾ ਕੀਤੀ ਹੈ। ਅੱਗੇ ਲਿਖਦੇ ਨੇ ਕਿ ਮੁਰਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਜੀ ਪੂਰਬ ਦਿਸ਼ਾ ਵੱਲ ਜਾ ਕੇ ਧਰਮ ਦੇ ਕਾਰਜ ਕਰਦੇ ਹਨ ਤੇ ਅਨੇਕਾਂ ਹੀ ਤੀਰਥਾਂ ਤੇ ਜਾਂਦੇ ਹਨ ਤੇ ਉਹ ਲੋਕ ਭਲਾਈ ਦੇ ਕਾਰਜ ਕਰਦੇ ਹਨ। ਨਾਲ ਮਾਤਾ ਗੁਜਰ ਕੌਰ ਜੀ ਦੀ ਵੀ ਉੱਡੀ ਹੀ ਵੱਡੀ ਤਪੱਸਿਆ ਹੈ। ਦੇਖੋ, ਇੱਕ ਮਹਾਬਲੀ ਨੇ ਜਨਮ ਲੈਣਾ ਸੀ, ਇੰਨੇ ਵੱਡੇ ਸੂਰਬੀਰ, ਇੰਨੇ ਵੱਡੇ ਲਿਖਾਰੀ ਨੇ, ਇੰਨੇ ਵੱਡੇ ਪੰਥ ਦੇ ਕਾਰਜ ਕਰਨ ਵਾਲੇ ਨੇ ਜਨਮ ਲੈਣਾ ਸੀ ਤੇ ਉਹਦੇ ਵਾਸਤੇ ਇੱਕ ਕੁੱਖ ਵੀ ਬਹੁਤ ਵੱਡੀ ਤੇ ਬਹੁਤ ਪਵਿੱਤਰ ਕੁੱਖ ਹੋਣੀ ਚਾਹੀਦੀ ਸੀ। ਇਸ ਕਰਕੇ ਉਸ ਮਾਤਾ ਗੁਜਰ ਕੌਰ ਜੀ ਦੀ ਬਹੁਤ ਲੰਬੇ ਅਰਸੇ ਦੀ ਭਗਤੀ ਤੋਂ ਬਾਅਦ ਹੀ ਗੁਰੂਦੇਵ ਪਿਤਾ ਜੀ ਦਾ, ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਜਬ ਇਹ ਜਾਤ ਤ੍ਰਿਵੇਣੀ ਪਏ ਪੁੰਨ ਦਾਨ ਦਿਨ ਕਰਤ ਵਿਤੇ, ਅਨੇਕਾਂ ਤੀਰਥਾਂ ਤੇ ਜਾ ਕੇ ਪੁੰਨ ਦਾਨ ਸਿਮਰਨ ਭਜਨ ਬੰਦਗੀ ਕਰਦੇ ਸੀ, ਤਾਂ ਜਾ ਕੇ ਮਹਾਬਲੀ ਯੋਧਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਇੱਦਾਂ ਹੀ ਉਹ ਕਹਿੰਦੇ ਨੇ ਕਿ ਕਿੰਨੀ ਅਨੇਕ ਭਾਂਤ ਤੇ ਰੱਛਾ, ਕਿ ਜਦ ਮੇਰਾ ਪ੍ਰਕਾਸ਼ ਹੋਇਆ, ਮੇਰਾ ਜਨਮ ਹੋਇਆ ਤੇ ਮੈਨੂੰ ਅਨੇਕਾਂ ਪ੍ਰਕਾਰ ਨਾਲ ਮੇਰੇ ਤਨ ਦੀ ਰੱਖਿਆ ਕੀਤੀ, ਠੰਡ ਤੋਂ, ਗਰਮੀ ਤੋਂ, ਭਾਵ ਕਿਉਂਕਿ ਆਨੰਦ ਕਾਰਜ ਤੋਂ ਤੀਹ ਬੱਤੀ ਸਾਲ ਬਾਅਦ ਇਸ ਬੱਚੇ ਦਾ ਜਨਮ ਹੋਇਆ ਸੀ ਤੇ ਬੜੇ ਹੀ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਹੁੰਦਾ ਹੈ। ਉੱਥੇ ਹੀ ਦੀਨੀ ਭਾਂਤ ਭਾਂਤ ਕੀ ਸਿੱਖਿਆ, ਅਨੇਕਾਂ ਤਰੀਕੇ ਦੇ ਨਾਲ ਉਹਨਾਂ ਨੂੰ ਸਿੱਖਿਆ ਦੀਕਸ਼ਾ ਦਿੱਤੀ ਜਾਂਦੀ ਹੈ। ਪੜ੍ਹਾਈ ਲਿਖਾਈ ਦੇ ਨਾਲ ਨਾਲ ਸ਼ਸਤਰ ਵਿੱਦਿਆ ਵੀ ਸਿਖਾਈ ਜਾਂਦੀ ਹੈ। ਤੇ ਕਹਿੰਦੇ ਨੇ ਜਬ ਹਮ ਧਰਮ ਕਰਮ ਕੋ ਆਏ, ਕਿ ਜਿੱਦਾਂ ਹੀ ਮੈਨੂੰ ਧਰਮ ਦੇ ਕਾਰਜਾਂ ਦੀ ਸਮਝ ਆਉਣ ਲੱਗੀ, ਦੇਵ ਲੋਕ ਤਬ ਪਿਤਾ ਸਿਧਾਏ, ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇਵਲੋਕ ਚਲੇ ਗਏ, ਭਾਵ ਦਿੱਲੀ ਵੱਲ ਜਾ ਕੇ ਉਹਨਾਂ ਨੇ ਧਰਮ ਦੇ ਕਾਰਜ ਹੇਤ ਹੀ ਆਪਣੀ ਸ਼ਹੀਦੀ ਦਿੱਤੀ ਹੈਗੀ ਹੈ। ਇਸ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਮੇਰਾ ਪ੍ਰਕਾਸ਼ ਇਸ ਧਰਤੀ ਤੇ ਹੋਇਆ ਹੈ। ਤੇ ਆਓ ਆਪਾਂ ਇਸ ਸ਼ਬਦ ਦੇ ਨਾਲ ਜੁੜੀਏ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਿਓ। ਸ਼ਬਦ ਤੋਂ ਪਹਿਲੇ ਵਿਆਖਿਆ ਕਰਨ ਦਾ ਇਹੀ ਭਾਵ ਹੁੰਦਾ ਹੈ ਕਿ ਜਿਹੜਾ ਸ਼ਬਦ ਹੈ ਉਹ ਸਾਡਾ ਸੁਖਾਲਾ ਹੋ ਜਾਵੇ ਤੇ ਸਾਰੀ ਸੰਗਤ ਨਾਲ ਮਿਲ ਕੇ ਪੜ੍ਹ ਸਕੇ। ਆਓ ਪੜ੍ਹੀਏ ਜੀ, ਤਹੀ ਪ੍ਰਕਾਸ਼ ਹਮਾਰਾ ਭਇਓ। ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਇਓ, ਪਟਨਾ ਸ਼ਹਿਰ ਵਿਖੇ ਪਵ ਲਇਓ, ਤਹੀ ਪ੍ਰਕਾਸ਼।
ਹਮਾਰਾ ਭਇਓ, ਤਾਹੀ ਪ੍ਰਕਾਸ਼ ਹਮਾਰਾ ਭਇਓ। ਮਦਰ ਦੇਸ਼ ਹਮਕੋ ਲੈ ਆਏ, ਮਦਰ ਦੇਸ਼ ਹਮਕੋ ਲੈ ਆਏ, ਪਾਤੇ ਪਾਤੇ ਦਾਇਨ ਦੁਲਰਾਏ।